ਭਾਈ ਆਪਾਂ ਤਿਆਰੀ ਕਰ ਲਈ ਹੈ ਨਹਾਉਣ ਦੀ। ਡੋਲੇ ਵੀ ਛੋਟੇ ਹੋ ਗਏ ਕਿਉਂਕਿ ਜਿਮ ਛੱਡਤਾ ਨਾ ਕਦੋਂ ਦਾ।
ਬਣੀ ਲੈ ਪਹਾੜਾਂ ਵੱਲ ਦੀ ਸਕੀਮ ਨੀ, ਲੈ ਕੀ ਮਨਾਲੀ ਸਭ ਵਾਟਾਂ ਨਾਪੀਆਂ।
ਨਵਾਂ ਨया डालते हैं कुछ, इतनी बड़ी टैची लेके आए हैं ਭਾਈ। ਚੈੱਕ ਕਰੋ ਬੰਦੇ ਕਿੱਦਾਂ ਹਲਕੇ ਪਏ ਆ। ਕੱਪੜੇ ਆਪਾਂ ਫੇਰ ਚੇਂਜ ਕਰ ਲਿਆ ਕੀ ਦੇਖ ਲਿਆ ਸੀ ਪੂਲ ਤੇ ਨਾ। ਹਾਂ, ਚਿਕਨ ਤਾਂ ਹੈਗਾ ਯਾਰ, ਮਟਨ ਮਟਨ ਬੰਦੇ ਖਾ ਰਹੇ ਨੇ ਸਾਰੇ ਸਾਡੇ।
ਹਾਂਜੀ, ਤੇ ਅਸੀਂ ਮੈਗਨੇਟ ਹਿੱਲ ਤੇ ਰੈਂਚੋ ਸਕੂਲ ਵਗੈਰਾ ਦੇਖ ਕੇ ਆ ਗਏ ਸੀਗੇ ਤੇ ਅੱਗੇ ਹੁਣ ਚੱਲੇ ਆ ਆਪਾਂ ਆਪਣੇ ਰਿਜ਼ੋਰਟ। ਆਜੋ ਦਿਖਾਉਂਦੇ ਆ।
ਬਾਬੇ ਸਾਰਾ ਜੰਗਲ ਹੀ ਸੜਿਆ ਪਿਆ ਇੱਧਰ ਤਾਂ।
ਜੰਗਲ ਕਿਹੜਾ?
ਸਾਰਾ ਜੰਗਲ ਹੀ ਹੈਗਾ ਇਹ ਆਉਣ ਵਾਲੇ ਟਾਈਮ 'ਚ। ਆਹ ਦੇਖ ਸਾਰਾ ਭੈਣ ਚੋ ਦਰਖਤ ਦੁਖਤ ਸੜ ਗਏ।
ਰਾਤ ਨੂੰ ਤਾਂ ਔਖਾ ਇੱਥੇ ਆਉਣਾ।
ਇੱਥੇ ਕੋਈ ਹੋਇਆ ਹੁਣੀ ਯਾਰ ਵਾਰਦਾਤ ਮੈਚ।
ਰਾਤ ਨੂੰ ਕਿਸੇ ਧੂਪ ਆ ਗਈ, ਕੋਈ ਬੌਨ ਫਾਇਰ ਸੇਕਦਾ ਹੋਣਾ,
ਹਿਸਟਰੀ ਕੱਢੋ ਇਹਦੀ ਹਿਸਟਰੀ
ਬੌਨ ਫਾਇਰ ਸੇਕੀ ਜਾਂਦੇ ਨੇ।
ਯਾਰ।
ਚੱਲ ਇੱਥੇ
ਵਲੌਗਰ ਤੇ ਮੈਂ ਹੈਗਾ, ਜਿੱਦਾਂ ਜਿਹੜੇ ਅਸਲੀ ਵਲੌਗਰ ਹੁੰਦੇ ਨਾ, ਉਹ ਪੂਰਾ ਉਹਦਾ ਬਾਇਓ ਡਾਟਾ ਦਿੰਦੇ, ਅੱਗ ਕਿਉਂ ਲੱਗੀ, ਕਿੰਨੇ ਸੰਨ ਚ ਲੱਗੀ।
ਇੱਧਰ ਆ ਸਿੱਧਾ ਹੀ।
ਯਾਰ ਆਹ ਵਾਲਾ ਹਿਸਾਬ ਕਿਤਾਬ ਜਿਹਾ ਨਹੀਂ ਆਪਣੇ ਕੋਲ ਹੁੰਦਾ।
ਉਹ ਉਹ ਕਹਿੰਦੇ ਬਾਲਣ ਬਣਾਉਣ ਦੇ ਬਾਰੇ ਲਾਦੀ, ਬਾਲਣ ਬਣਾਉਣ ਦੇ ਬਾਰੇ ਲਾਦੀ ਨੇ।
ਵਾਹ, ਪਹੁੰਚਾ ਦੇਈਦਾ ਸੀ ਟਿਕਾਣੇ ਤੇ।
Few minutes later.
ਹੁੰਦਾ ਹੁੰਦਾ ਨਾ। ਬਾਬੇ ਆ ਗਏ, ਰਿਜ਼ੋਰਟਸ ਆ ਗਏ, ਰਿਜ਼ੋਰਟਸ। ਓ ਵਾਓ ਬਾਬੇ ਵਾਓ। ਦੇਖੋ ਇੱਚੋਂ ਹੁਣ ਇਹਨਾਂ ਇਹਨਾਂ ਚੋਂ ਇੱਕ ਆਪਣਾ ਆ, ਰੱਬ ਜਾਣੇ ਕਿਹੜਾ ਆ ਹੁਣ।
ਕਿਹੜੀ ਤੁੰਨੀ ਚ?
ਸਾਲਾ ਤੇ ਕੁੜੀਆਂ ਬੜੀਆਂ।
ਆਹ ਬੰਦਾ ਸਾਡਾ ਪਹਿਲਾਂ ਹੀ ਇੱਥੇ ਪਹੁੰਚਿਆ ਪਿਆ ਸੀ, ਚੈੱਕ ਕਰੋ ਸਕਾਰਪੀਓ ਵਾਲਾ।
ਓਏ ਜੇ ਕੇ ਦੂਜੀ ਗੱਡੀ ਵੀ ਆ ਗਈ ਜਿਹੜੀ ਉੱਥੇ ਖੜੀ ਸੀ ਆਪਣੇ ਨਾਲ।
ਤੇ ਇੱਥੇ ਹੀ ਆਪਣਾ ਰਿਜ਼ੋਰਟ ਆ, ਇੱਥੇ ਹੀ ਆਪਣੀ ਰਾਤ ਅੱਜ ਦੀ ਇੱਥੇ ਹੀ ਆ।
ਉਹ ਬੰਦੇ ਮੂਹਰੇ ਬੈਠੇ ਅੰਦਰ, ਅੰਦਰ ਹੀ ਮੂਹਰੇ ਬੈਠਾ
ਕਿੱਥੇ ਬੈਠਾ? ਤੇ ਉੱਥੇ ਪਹੁੰਚ ਚੁੱਕੇ ਆ। ਬੰਦੇ ਸਾਡੇ ਪਹਿਲਾਂ ਹੀ ਆ ਗਏ ਸੀ ਇੱਥੇ ਦੇਖਣ। ਹੋਰ ਹੋਰ ਵਜਾ ਦੇ ਵਜਾ ਦੇ।
Few minutes later.
ਆਹ ਵਾਲੇ ਤਿੰਨ ਟੈਂਟ ਆਪਾਂ ਲਏ ਆ, ਇਹ ਤਿੰਨ ਟੈਂਟ ਆਪਣੇ ਹੀ ਆ। ਤੇ ਲੋਕੇਸ਼ਨ ਵੀ ਪੂਰੀ ਵਧੀਆ ਐ, ਖੁੱਲੀ ਡੁੱਲੀ, ਪੂਰਾ ਨਜ਼ਾਰੇ ਆ। ਉਹ ਉੱਥੇ ਸਾਹਮਣੇ ਪੂਲ ਆ, ਹੁਣੇ ਹੀ ਆਪਾਂ ਨਹਾਉਣ ਚੱਲ ਜਾਣਾ। ਪੂਲ 'ਚ ਪਾਣੀ ਭਰ ਰਿਹਾ ਤੇ ਕਰਦੇ ਆ ਚੈੱਕ ਕਿੱਦਾਂ ਦੇ ਆ ਵੀ। भाई तीनों सेम ही है कि अलग अलग है?
सेम ही, आप देख लीजिए एक बार इधर।
सेम ही है तीनों। अच्छा ठीक है भाई, दिखा दो। और ਰਾਤ ਨੂੰ ਠੰਡ ਹੋ ਜਾਣੀ ਆ। ਅੰਮਾ ਪਤਾ ਇੱਥੇ ਕਿੰਨਾ ਟੈਂਪਰੇਚਰ ਸੀਗਾ? ਵਾਹ ਭਾਈ ਯਾਰ ਹੈ ਯਾਰ। ਉਹ ਠੀਕ ਆ ਭਾਈ, ਪੂਰਾ ਟੈਂਟ ਹਾਊਸ ਬਣਿਆ ਪਿਆ ਬਈ, बढ़िया है। पीछे क्या है?
ਭਾਈ। ਗੱਦਾ ਵੀ ਲਗਾ ਦੇਣਾ ਕਿ ਗੱਦਾ ਯਾਰ
अगर जरूरत पड़ेगी तो देख लेंगे।
ਜ਼ਰੂਰਤ ਪੜੇਗੀ ਤਾਂ ਗੱਦਾ ਲਗਾ ਦੇਣਾ।
ये अच्छा ਬਾਥਰੂਮ ਬੂਥਰੂਮ ਆ। ਗੋਡਾ ਭਾਈ ਗੋਡਾ। ਇੱਥੋਂ ਜਿੱਪ ਲਾ ਕੇ ਬੰਦ ਕਰ ਲਓ, ਦਰਵਾਜ਼ਾ ਬਣ ਜਾਣਾ, ਮਤਲਬ ਪ੍ਰਾਈਵੇਟ।
ਠੀਕ ਆ, ਸਹੀ ਹੈ ਯਾਰ, ਵਧੀਆ ਆ। ਰਾਤ ਇੱਥੇ ਪੈਣਾ ਆਪਾਂ। ਸਿੱਧੀ ਤਰ੍ਹਾਂ ਬਣਾਇਆ ਕੈਮਰਾ ਬੋਲਦਾ ਵੇ ਇਦਾਂ ਤੁਰਿਆ। ਹੁਣ ਬਸ ਪੂਲ ਤੇ ਜਾ ਕੇ ਨਾ ਚੁੱਭੀਆਂ ਮਾਰਨੀਆਂ, ਚੁੱਭੀਆਂ ਬਾਬੇ।
ਤੇ ਗਿਆ ਤੋਂ ਪਹਿਲਾਂ
ਬਹੁਤ ਘੈਂਟ ਆ, ਚੈੱਕ ਕਰੋ ਤੁਸੀਂ ਇੱਕ ਵਾਰੀ।
ਫਾਰਮ ਹਾਊਸ ਚ ਆ ਗਏ ਆਪਾਂ ਆਪਦੇ।
ਹਾਂ, ਫਾਰਮ ਹਾਊਸ ਹੀ ਆ ਵਾਕਈ,
ਫਾਰਮ ਹਾਊਸ ਇੱਧਰ ਲਿਆ ਕੈਮਰਾ। ਫਾਰਮ ਹਾਊਸ ਚ ਆ ਗਏ ਆਪਾਂ ਆਪਦੇ ਤੇ ਆਪਾਂ ਕਰਦੇ ਗੁਰੂ ਖਰਾਬ ਦੀ ਮੋਟਰ ਤੇ ਬਹਿ ਗਏ।
ਵਾਕਿਆ ਪੂਰਾ ਫਾਰਮ ਹਾਊਸ ਆ।
ਆ ਜਾਓ।
ਪਾਣੀ ਭਰ ਰਿਹਾ ਪੂਲ 'ਚ, ਚੈੱਕ ਕਰੋ। ਥੋੜਾ ਜਿਹਾ ਇੱਥੇ ਕੁ ਤੱਕ ਆ ਜਾਵੇ, ਫੇਰ ਮਾਰ ਦਿਓ ਛਾਲਾਂ ਕੱਛੇ ਪਾ ਕੇ, ਕੱਛੇ ਲਾ ਕੇ, ਕੱਛੇ ਪਾ ਕੇ। ਕੀ ਕਰਨਾ, ਟੱਪਾ ਪਾ ਖੇਡੀ ਦਾ ਇਹਨੂੰ, ਏਦਾਂ ਨਾਲ ਹੀ ਕੰਮ ਹੈਗਾ ਸਾਡਾ।
ਤਾੜ ਤਾੜ
ਆਹੀ ਤਾਂ ਸਿੱਧੇ ਹਵਾ ਵਾਲੇ ਆ,
ਉਹ ਤਾਂ ਖੇਡਦੇ ਆ ਤਾਂ ਨੂੰ।
ਹਮੇਸ਼ਾ ਥੱਲੇ ਨੂੰ ਮਾਰਨਾ। ਮੈਂ ਤਾਂ ਏਦਾਂ ਖੇਡਦਾ। ਭਾਈ ਆਪਾਂ ਤਿਆਰੀ ਕਰ ਲਈਏ ਨਹਾਉਣ ਦੀ। ਡੋਲੇ ਵੀ ਛੋਟੇ ਹੋ ਗਏ ਕਿਉਂਕਿ ਜਿਮ ਛੱਡਤਾ ਨਾ ਕਦੋਂ ਦਾ। ਆਪਾਂ ਆਪਣੀ ਵ- ਵਰਦੀ ਚ ਆ ਗਏ, ਆਪਾਂ ਲੱਗੇ ਆ ਨਹਾਉਣ। ਭਾਈ ਕੰਮ ਪੂਰਾ ਚਿਲਡ ਆ, ਬਹੁਤ ਠੰਡਾ ਪਾਣੀ ਆ। ਇਹ ਤਾਂ ਬਿਮਾਰ ਹੋਣ ਵਾਲਾ ਕੰਮ ਹੋ ਜਾਣਾ। ਏ ਓਏ ਇਹਨੂੰ ਖਿੱਚ, ਕਹਿੰਦਾ ਮੈਂ ਨਹੀਂ ਆ ਸਕਤਾ। भाई गर्म पानी डल जाएगा। ਵਲੋਗ ਬਣ ਰਿਹਾ, ਮਾਰ ਦੇ ਛਾਲ, ਚੱਲ ਦੇ ਰਾਹੁਲ ਭਾਈ, ਮਾਰ ਦੇ। ਓ ਯਾਰ, ओ भाई मैं भी आ रहा हूँ। ਕਹਿੰਦਾ ਆਪਾਂ ਤਾਂ ਨਹੀਂ, ਕਹਿੰਦਾ ਨਮੂਨੀਆ ਕਰਾਉਣਾ, ਕਹਿੰਦਾ ਤੁਸੀਂ ਨਾ ਹੋ। ਓ ਭਾਈ ਆ ਜਾ, ਬੜਾ ਟਾਈਮ ਹੋ ਗਿਆ, ਆ ਜਾ ਬਾਹਰ।
ਵਲੌਗ ਦਾ ਸ਼ਾਟ ਲੈ ਲਾ।
ਮੈਂ ਵੀ ਓਦਾਂ ਚੱਲਾ ਹੀ ਆ, ਇੱਕ ਤਾਂ ਬਣਦੀ ਆ ਯਾਰ। ਆ ਰਾਹੁਲ ਬਾਈ ਸਾਡਾ ਨਹੀਂ ਗਿਆ।
ਪੂਰਾ ਨਾ ਡੁੱਬੇ, ਮੈਂ ਤੈਨੂੰ ਕਹੀ ਜਾਂਦਾ, ਲੱਤਾਂ ਕੱਲੀਆਂ ਡੋਬ ਲਾ, ਮਰ ਜਾਊਗਾ, ਮਰ ਜਾਣਾ, ਖਤਮ ਹੋ ਜਾਣਾ।
ਕਿਆ ਇੱਕ ਇੱਕ ਲਾਉਣੀ, ਮੈਂ ਨੱਠ ਜਾਣਾ। ਚੱਲਾਂ।
ਮਾਰ ਰੁਕੀ ਬਾਈ ਯਾਰ, ਰੀਲ ਬਣਾ ਦੇ ਇੱਕ, ਇੱਕ ਹੀ ਬਣਾ ਦੇ ਬਸ ਇੱਕ।
ਜ਼ਰੂਰ ਬਾਈ, ਕਿੰਨੀ ਦੱਸੋ, ਹੁਕਮ ਕਰੋ।
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਬਣਾ ਦੇ।
ਕਮੈਂਟ ਕਰਾਓਗੇ ਸੈਟਾ।
ਭਾਈ ਕਿੱਦਾਂ ਫੀਲ ਹੋ ਰਿਹਾ?
ਇੱਕ ਵਾਰੀ ਠੰਡ ਲੱਗ ਗਈ ਬਸ। ਹੁਣ ਕੰਮ ਸੁੰਨ ਹੋ ਗਿਆ, ਸੁੰਨ ਹੋ ਗਿਆ ਸਾਰਾ।
Few minutes later.
ਲੋਕ ਖਾਰ ਖਾਂਦੇ ਬੇਵਜ੍ਹਾ, ਮਿੱਤਰਾਂ ਦਾ ਕੰਮ ਬਸ ਮੌਜਾਂ ਲੈਣ ਦਾ।
ਜੁੱਤੀ ਥੱਲੇ ਦੁਨੀਆ ਕੁੜੇ ਤੇ ਜੱਟੀ। ਬਹਾਨੇ ਸਹੇਲੀ ਸੱਦੀ ਰੱਖਦੇ, ਅੱਜ ਨਹੀਂ ਟਾਈਮ ਸਾਡੇ ਸਾਹਿਬ ਚ ਕੁੜੇ, ਉਹ ਮਿਲਦਾ ਮੈਂ ਆ ਕੇ ਤੈਨੂੰ ਬਾਅਦ ਚ ਕੁੜੇ।
ਬਾਈ ਨਹਾ ਲਿਆ, ਠੰਡ ਪਤਾ ਨਹੀਂ ਕਿੰਨਾ ਟੈਂਪਰੇਚਰ ਸੀਗਾ ਬਾਈ, ਦੱਸ ਨਹੀਂ ਸਕਦੇ। ਪੂਰਾ ਸਰੀਰ ਖੁੱਲ ਗਿਆ, ਠੰਡਾ ਹੋ ਗਿਆ। ਤੇ ਹੁਣ ਕੱਪੜੇ ਚੇਂਜ ਕਰੀਏ। ਹੁਣ ਕੁਛ ਨਵਾਂ नया डालते हैं कुछ, इतनी बड़ी टैची लेके आए हैं, कुछ नया डालते हैं।
ਆ ਵੀ ਵਧੀਆ।
ਆਜੋ।
Few minutes later.
ਕੱਪੜੇ ਆਪਾਂ ਫੇਰ ਚੇਂਜ ਕਰ ਲਿਆ। ਕੀ ਦੇਖ ਲਿਆ ਅਸੀਂ ਪੂਲ ਤੇ ਨਹਾ ਕੇ ਆਏ ਆ। ਤੇ ਪੂਲ ਤੇ ਨਹਾਉਣ ਤੋਂ ਬਾਅਦ ਕੰਘੀ ਆਪਾਂ ਨਾਲ ਹੀ ਚੱਕ ਲਈਏ, ਮੇਰੇ ਨਾਲ ਸਾਲੇ ਵਾਲ ਨਹੀਂ ਸੈੱਟ ਆ ਰਹੇ। ਹੁਣ ਆਪਾਂ ਲੇਹ ਦੇ ਬਾਜ਼ਾਰ ਚੱਲੇ ਆ। ਲੇਹ ਦਾ ਜਿਹੜਾ ਬਾਜ਼ਾਰ ਆ, ਬਹੁਤ ਕਹਿੰਦੇ ਫੇਮਸ ਬਾਜ਼ਾਰ ਆ। ਉੱਥੇ ਜਾ ਕੇ ਆਪਾਂ, ਇੱਕ ਤਾਂ ਮੇਰਾ ਮਾਈਕ ਦਾ ਉਹ ਖਰਾਬ ਹੋ ਗਿਆ, ਉਹ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਸੀਗਾ। ਉਹ ਤਾਂ ਪਹਿਲੇ ਦਿਨ ਹੀ ਖਰਾਬ ਹੋ ਗਿਆ ਬਾਈ, ਉਹ ਮਾਈਕ ਦਾ ਉਹ ਜਿਹੜਾ ਮੂਹਰੇ ਆਪਾਂ ਲਾਈਦਾ ਮੇਰੇ ਫੋਨ ਨੂੰ ਜਿਹੜਾ ਲੱਗਦਾ, ਉਹ ਜੇ ਮੈਨੂੰ ਮਿਲਿਆ ਮੈਂ ਉੱਥੇ ਜਾ ਕੇ ਲਊਂਗਾ ਨਵਾਂ। ਤੇ ਇੱਕ ਆਪਾਂ ਵੈਕਸ ਲੈਣੀ ਆ ਵਾਲ ਖੜੇ ਕਰਨ ਨੂੰ। ਤੇ ਬਾਕੀ ਜੋ ਆਪਾਂ ਨੂੰ ਉੱਥੇ ਵਧੀਆ ਲੱਗਾ ਬਾਜ਼ਾਰ 'ਚ, ਉਹ ਤੁਹਾਨੂੰ ਐਕਸਪਲੋਰ ਕਰਾਂਗੇ। ਬਾਕੀ ਹੁਣ ਚੱਲੀਏ ਬਾਜ਼ਾਰ ਦੇਖਣ।
ਤੈਨੂੰ ਆ ਸ਼ਾਟ ਹੀ ਨਹੀਂ ਆ ਤਾਂ।
ਆ ਲੋ ਬਾਈ, ਆਪਾਂ ਚੱਲੇ ਆ ਲੇਹ ਤੇ ਮੈਨੂੰ ਕੁਛ ਨਹੀਂ ਦਿਖਣ ਦੁਖਣ ਦਿਆ। ਜੇ ਤੁਹਾਨੂੰ ਦਿਖਦਾ ਹੋਇਆ ਵਲੌਗ 'ਚ ਤੇ ਮੈਨੂੰ ਦੱਸ ਦਿਓ। ਸੂਰਜ ਦੇਵਤਾ ਜੀ ਮੋਹਰਿਓਂ ਆ ਰਹੇ ਆ, ਮੈਨੂੰ ਤੇ ਕੁਛ ਪਤਾ ਨਹੀਂ ਲੱਗਣ ਦਿਆ ਸ਼ੂਟ ਕਿੱਦਾਂ ਲੈਣਾ ਕਹਿ। ਲੋ ਬਾਈ,
ਆਹ ਤੁਹਾਡਾ ਘਰ ਡਾਇਰੈਕਟ ਤੇ।
ਕਰੋ ਚੈੱਕ। ਤੇ ਵਾਪਸ ਲੇਹ ਦੇ ਬਾਜ਼ਾਰ ਚੱਲੇ ਆ, ਜਾ ਕੇ ਮਾੜਾ ਮੋਟਾ ਬਾਜ਼ਾਰ ਦੇਖੀਏ, ਘੁੰਮੀਏ ਮਾੜਾ ਮੋਟਾ ਇੱਕ ਜਗ੍ਹਾ ਤੇ ਮਾੜਾ ਮੋਟਾ ਸਮਾਨ ਲੈ ਲਈਏ। ਨਾਲੇ ਮੈਂ ਜੇ ਉਹ ਮੇਰੇ ਫੋਨ ਦਾ ਲੱਭਿਆ ਮੈਨੂੰ ਉਹ ਸਪੀਕਰ ਜਿਹਦਾ, ਤੇ ਉਹ ਲੈਣਾ ਆਪਾਂ। ਯਾਰ ਬੜਾ ਤੰਗ ਕੀਤਾ ਯਾਰ ਉਹਨੇ ਤੁਹਾਨੂੰ। ਤੁਸੀਂ ਮੇਰੇ ਪਹਿਲੇ ਵਲੌਗ 'ਚ ਦੇਖਿਆ ਹੀ ਹੋਣਾ ਮੈਂ ਕਿੱਦਾਂ ਉੱਥੋਂ ਫਗਵਾੜਾ ਗੇਟ ਤੋਂ ਜਾ ਕੇ ਲੈ ਕੇ ਆਇਆ। ਉਹ ਸਾਲਾ ਚੱਲਿਆ ਇੱਕ ਦਿਨ ਨਹੀਂ ਭੈਣ ਚੋ, ਗਰੰਟੀ ਨੂੰ ਸਿਰ 'ਚ ਮਾਰਨਾ ਜੇ ਔਖੇ ਟਾਈਮ ਤੇ ਕੰਮ ਹੀ ਨਾ ਆਇਆ ਉਹ।
ਚਲੋ ਕੋਈ ਨਾ, ਬਾਕੀ ਉੱਥੇ ਜਾ ਕੇ ਮਿਲਦੇ ਆ। ਸਤਿ ਸ੍ਰੀ ਅਕਾਲ।
ਖੁਦਾ ਹਾਫਿਜ਼।
ਤੇ ਤੁਸੀਂ ਮੇਰੇ ਪਹਿਲੇ ਸ਼ਾਰਟ 'ਚ ਦੇਖਿਆ ਹੀ ਹੋਣਾ ਵੀ ਉਦੋਂ ਤਾਂ ਮੈਂ ਮਿਊਜ਼ਿਕ ਲਾਇਆ ਸੀਗਾ, ਤੇ ਹੁਣ ਆਹ ਦੇਖੋ ਇੱਧਰ, ਪਹਿਲੇ ਸ਼ਾਰਟ 'ਚ ਨਹੀਂ ਆਇਆ ਸੀ, ਹੁਣ ਦੇਖੋ ਯਾਰ ਇੱਧਰ ਪੂਰੀ ਨਹਿਰ ਆ। ਤੇ ਆਹ ਬਾਕੀ ਹੁਣ ਮੈਨੂੰ ਪਤਾ ਨਹੀਂ ਕੀ ਆ, ਝੰਡੇ ਝੁੰਡੇ ਲੱਗੇ ਆ, ਕੁਛ ਹੋ ਹੋ ਵੀ ਸਕਦਾ, ਕੋਈ ਵਿਸ਼ਿਜ਼ ਵੀ ਹੋ ਸਕਦੀਆਂ।
ਵਿਸ਼ੀ ਫੈਨ ਵਿਸ਼ੀ ਫੈਨ
ਹਾਂ ਵਿਸ਼ਿਜ਼, ਕਿਉਂਕਿ ਮੈਂ ਨਾ ਪਹਿਲੀ ਵਾਰੀ ਆਇਆ ਨਾ ਇੱਧਰ ਤੇ ਮੈਨੂੰ ਤਾਂ ਹਿਸਾਬ ਕਿਤਾਬ ਜਿਹਾ ਪਤਾ ਨਹੀਂ ਲੱਗਦਾ।
ਵਿਸ਼ਿਸ ਵਿਸ਼ਿਸ ਕਹੀ ਜਾਂਦਾ।
ਆ ਵਿਸ਼ਿਜ਼, ਵਿਸ਼ ਵਿਸ਼ ਜੋ
ਵਿਸ਼ਿਸ ਵਿਸ਼ਿਸ
ਅੱਛਾ ਵਾ,
ਮੰਗਦੇ ਆ, ਇੱਛਾਵਾਂ।
ਵਿਸ਼ ਜ਼ਹਿਰ ਵੀ ਹੁੰਦਾ।
ਅੱਛਾ ਵਾ।
ਨਹੀਂ ਨਹੀਂ, ਆਹੋ ਨਹੀਂ, ਉਹ ਨਹੀਂ, ਦੂਸਰਾ।
ਸ਼ਿਵਜੀ ਵਾਲਾ।
ਤੇ ਬਸ ਐਤਕੀ ਆਪਾਂ ਬੋਲ ਕੇ ਬਣਾਉਣਾ ਸੀ ਤੇ ਵਾਪਸੀ ਜਾ ਰਹੇ ਹਾਂ ਹੁਣ ਇਸੇ ਰਾਹ ਤੋਂ ਆਪਾਂ ਆਏ ਸੀ ਆਪਣੇ ਕਿਤੇ, ਤੇ ਇਸੇ ਆਪਾਂ ਰਾਹ ਤੋਂ ਪਹਿਲਾਂ ਆਪਣੇ ਵਿਲਾ ਆਏ ਸੀ, ਤੇ ਇੱਥੋਂ ਹੀ ਹੁਣ ਆਪਾਂ ਵਾਪਸ ਜਾ ਰਹੇ ਹਾਂ।
ਉਹ ਤੇਰੀ
ਤੇ ਹੁਣ ਆਪਾਂ ਚੱਲੇ ਹਾਂ Leh De Market.
Leh ਦੀ ਮਾਰਕੀਟ ਹੋ ਗਿਆ ਕੰਮ, ਹੋ ਗਿਆ ਕੰਮ, ਹੋ ਗਿਆ।
ਹੋ ਗਿਆ ਕੰਮ। ਤੇ ਇਸੇ ਆਪਾਂ ਚੱਲੇ ਰਾਤ ਲੈ ਲੇਹ ਵਾਲੀ ਮਾਰਕੀਟ।
ਹੁਣ ਠੰਡੇ ਪਾਣੀ ਪਤਾ ਨਹੀਂ ਲੱਗਦਾ।
ਵੇ ਆਪਾਂ ਮਾਰਕੀਟ ਦੇ ਕੇ ਫੇਰ ਰਾਤ ਇੱਥੇ ਹੀ ਸੌਣ ਆਉਣਾ ਬਾਬੇ। ਦੇਖ ਕਿੰਨੇ ਸ਼ਦਾਈ ਅਸੀਂ, ਵੀਹ ਪੱਚੀ ਕਿਲੋਮੀਟਰ ਫੇਰ ਵਾਪਸ ਚੱਲੇ ਬੰਦੇ।
ਬਾਬਿਓ ਰੋਡ ਤੇ ਰੋਕ ਲਿਆ ਮੈਂ ਤਾਂ ਖਾਣ ਪੀਣ ਨੂੰ ਕਹਿੰਦੇ ਲੈਣਾ।
ਆਏ ਜੀ, ਤੇ ਬਾਜ਼ਾਰ ਆ ਗਏ ਆ ਲੇਹ ਦੇ। ਆਸਾ ਸਾਰਾ ਇੱਧਰ ਅੰਦਰ ਆ ਕੇ ਬਾਜ਼ਾਰ ਹੀ ਆ, ਪਰ ਸਾਨੂੰ ਗੱਡੀ ਲਾਉਣ ਲਈ ਨਾ ਜੇ ਛੇਤੀ ਜਗ੍ਹਾ ਨਹੀਂ ਮਿਲ ਰਹੀ। ਅਸੀਂ ਪਹਿਲਾਂ ਥੱਲੇ ਉੱਪਰ ਆਏ ਆ, ਹੁਣ ਫੇਰ ਉੱਪਰੋਂ ਥੱਲੇ ਜਾ ਰਹੇ ਆ, ਤੇ ਹੁਣ ਬਸ ਜਗ੍ਹਾ ਲੱਭ ਰਹੇ ਆ ਗੱਡੀ ਲਾਉਣ ਲਈ।
ਜੈਕਟਾਂ ਪਾ ਲਓ ਓਏ।
ਇਹ ਹੈ
ਜਿੱਥੇ ਗੱਡੀ ਲਾਉਣ ਲਈ ਜਗ੍ਹਾ ਮਿਲ ਗਈ, ਉੱਥੇ ਹੀ ਆਪਾਂ ਬ੍ਰੇਕਾਂ ਮਾਰ ਦੇਣੀਆਂ ਬਸ।
ਜੈਕਟ ਕਿਉਂ ਲਾਣੀ ਹੈ?
ਠੰਡ ਆ ਯਾਰ ਬਾਹਰ, ਜੈਕਟਾਂ ਜੁਕਟਾਂ ਪਾ ਲਓ।
ਹੈ
ਹਾਂ,
ਯਾ ਲੋਕ ਐਵੇਂ ਨਹੀਂ।
ਪੱਚੀ ਡਿਗਰੀ।
ਤੇ ਬਾਕੀ ਹੁਣ ਜਗ੍ਹਾ ਲੱਭ ਲਈਏ, ਫਿਰ ਮਿਲਦੇ ਆ।
ਤੁਸੀਂ ਲਾਣੀ ਮੰਨਤ ਬਾਈ?
ਆ ਮਸਾਂ ਹੀ ਜਗ੍ਹਾ ਮਿਲੀ ਆ ਗੱਡੀ ਲਾਉਣ ਲਈ, ਗੱਡੀਆਂ ਲਾ ਦਿੱਤੀਆਂ ਆਪਾਂ। ਤੇ ਆ ਇਹਨਾਂ ਦਾ ਮੰਦਿਰ। ਬਾਕੀ ਹੁਣ ਚੱਲ ਕੇ ਬਾਜ਼ਾਰ ਜਾ ਰਹੇ ਆ। ਉਹ ਵੀ ਮਾਰਕੀਟ ਚੈੱਕ ਕਰੋ, ਪੂਰਾ ਰੌਣਕ ਮੇਲਾ ਪੂਰਾ। ਤੇ ਮੈਂ ਨਾ ਆਪਣਾ ਕੰਡਕਟਰ ਲੱਭਣ ਦਿਆਂ ਬਸ। ਕੰਡਕਟਰ ਤੁਹਾਨੂੰ ਹੁਣ ਪਤਾ ਲੱਗਣਾ ਆ, ਜਿਹੜਾ ਇਹਦੇ ਉੱਪਰ ਲੱਗਦਾ ਨਾ ਆਹ ਵਾਲਾ, ਆ ਮੇਰਾ ਭੈਣ ਚੋ ਖਰਾਬ ਹੋ ਗਿਆ ਮੇਰੇ ਫੋਨ ਤੋਂ ਜਿਹੜਾ ਲੱਗਦਾ ਹੁੰਦਾ। ਮਤਲਬ ਥੱਲੇ ਸੀ ਟਾਈਪ ਆ, ਜਿਹੜਾ ਉੱਪਰ ਵਾਲਾ ਇਹ ਖਰਾਬ ਹੋ ਗਿਆ। ਇਹ ਹੁਣ ਮੈਂ ਲੱਭ ਰਿਹਾ, ਜੇ ਮੈਨੂੰ ਮਿਲ ਜੇ ਇੱਥੋਂ ਕਿਤੋਂ ਤਾਂ ਫਿਰ ਮੈਂ ਮਾਈਕ ਲਾ ਕੇ ਵਧੀਆ ਬੋਲ ਸਕਦਾ ਵਾਂ। ਉਹ ਤੇ ਫੋਨ ਵਾਲੀ ਦੁਕਾਨ ਆ ਜਾ, ਇੱਧਰ ਦੀ ਆ। ਉਹ ਹੈ ਫੋਨ ਵਾਲੀ ਦੁਕਾਨ, ਜੇ ਮਿਲ ਗਿਆ ਤਾਂ। ਆਪਣੇ ਬੰਦੇ ਕਿੱਥੇ ਆ, ਲੱਭ ਨਹੀਂ ਰਹੇ। ਤੇ ਕਨੈਕਟਰ ਮਿਲਿਆ ਨਹੀਂ ਬਾਈ, ਫੇ ਕਹਿੰਦਾ ਔਖਾ ਹੀ ਆ, ਕਹਿੰਦਾ ਇੱਥੋਂ ਆਹ ਵਾਲੀ ਚੀਜ਼ ਨਹੀਂ ਸਾਨੂੰ ਮਿਲ ਰਹੀ, ਆਹ ਵਾਲੀ ਖਰਾਬ ਹੋ ਗਈ ਆ। ਔਖਾ ਸਾਲਾ, ਇੱਕ ਦਿਨ ਵੀ ਨਹੀਂ ਚੱਲਿਆ।
ਠੰਡ ਬਹੁਤ ਆ ਬਾਈ, ਠੰਡ। ਅਸੀਂ ਚਾਲੀ ਟੈਂਪਰੇਚਰ ਆ ਰਹੇ ਆ ਤੇ ਕਿੱਥੇ ਆਏ ਪਏ ਆ।
Few minutes later.
ਬਾਈ ਮੋਮੋਸ ਆਰਡਰ ਕੀਤੇ, ਮੋਮੋਸ। ਮੋਮੋਸ ਕਿਹੜੇ ਵਾਲੇ? Veg momos. Mango juice
ਭਰਾ ਸਾਡੇ ਫਲੂਸ।
ਠੀਕ ਆ ਯਾਰ, ਫਰੈਸ਼ ਆ ਬਾਈ। ਚੈੱਕ ਕਰੋ ਬੰਦੇ ਕਿੱਦਾਂ ਹਲਕੇ ਪਏ ਆ।
ਗਰਮ ਪਾਗਲ ਹੋਏ ਪਏ। ਇਹ ਕਾ ਹੋਰ ਹਮਲਾ ਹੋ ਜਾਊਗਾ ਨਾ, ਉਧਰ ਹਮਲੇ ਦੀ ਤਿਆਰੀ ਹੈ। ਕਹਿੰਦਾ ਨਹੀਂ ਉਹ ਦੋ ਦੋ ਹੈ।
ਭੁੱਖ ਬਹੁਤ ਲੱਗੀ ਸੀ ਨਾ, ਬੰਦੇ ਪੰਜ ਛੇ ਪਲੇਟਾਂ ਖਾ ਗਏ। ਬਾਬੇ ਮੋਮੋ ਖਾ ਲਏ ਜ਼ਿਆਦਾ, ਹੁਣ ਪੈਸਿਆਂ ਦੀ ਸੈਟਿੰਗ ਨਹੀਂ ਆ ਰਹੀ।
ਪੈਸੇ ਥੋੜੇ ਘੱਟ ਪਏ।
ਮਟਨ ਬੱਕਰਾ ਬਾਈ, ਬੱਕਰਾ ਬੱਕਰਾ। ਹਮ।
ਇਹ ਅੱਛਾ
ਬੰਦੇ ਖਾ ਰਹੇ ਨੇ ਸਾਰੇ ਸਾਡੇ।
ਇਹਦਾ
ਪੂਰੀ ਆਈਟਮ ਪੇਸ਼ ਕੀਤੀ ਬੰਦੇ ਨੇ। ਉਹ ਬਈ ਬਾਜ਼ਾਰ ਸਾਰਾ ਘੁੰਮ ਕੇ ਆ ਗਏ ਆ, ਸਾਹ ਫੁੱਲ ਗਏ ਆ। ਸਾਡੇ ਨਾਲ ਦੇ ਗਏ ਆ ਸਿਲੰਡਰ ਲੈਣ, ਕੱਲ ਸਾਨੂੰ ਲੋੜ ਪੈਣੀ ਆ, ਅੱਜ ਤਾਂ ਨਾਰਮਲ ਆ। ਤੇ ਹੁਣ ਗੱਡੀਆਂ 'ਚ ਬਹਿ ਜਾਈਏ ਤੱਬੋ, ਹੁਣ ਬਹਿ ਜਾਈਏ ਗੱਡੀਆਂ 'ਚ। ਆ ਜਾਓ ਬਈ, ਚੱਲ। ਲੋ ਬਾਈ, ਆ ਜੇ ਸਿਲੰਡਰ ਆਕਸੀਜਨ
ਸਾਢੇ ਛੇ ਸੌ,
ਸਾਢੇ ਛੇ ਸੌ ਦਾ ਮਿਲਿਆ ਜੀ,
ਢਾਈ ਸੌ ਕਸ਼।
ਢਾਈ ਸੌ ਕਸ਼ ਆ।
ਹਾਂਜੀ,
ਅੱਛਾ, ਵੈਸੇ ਤਾਂ ਲੋੜ ਨਾ ਹੀ ਪਵੇ ਵਾਹਿਗੁਰੂ ਇਹਦੀ ਸਾਨੂੰ ਕਿਸੇ ਨੂੰ ਵੀ, ਪਰ ਅਸੀਂ ਹੁਣ ਕੱਲ ਜਿੱਧਰ ਜਾਣਾ ਆ, ਕੱਲ ਕਿ ਪਰਸੋਂ, ਹਾਂ ਕੱਲ, ਕੱਲ ਜਾਂ ਪਰਸੋਂ ਸਾਢੇ ਸੋਲਾਂ ਹਜ਼ਾਰ ਫੁੱਟ ਤੇ ਅਸੀਂ ਜਾਣਾ ਆ, ਤੇ ਉੱਥੇ ਕਹਿੰਦੇ ਕਿ ਪ੍ਰੋਬਲਮ ਆਂਦੀ ਆਂਦੀ ਆ ਜ਼ਿਆਦਾਤਰ ਬੰਦਿਆਂ ਨੂੰ ਆਕਸੀਜਨ ਦੀ, ਕਿਉਂਕਿ ਉੱਧਰ ਟਰੀ ਵਗੈਰਾ ਵੀ ਬਹੁਤ ਘੱਟ ਹੈ ਨਾ, ਥੋੜ੍ਹਾ ਉੱਦਾਂ ਦਾ ਏਰੀਆ, ਉਹਦੇ ਕਰਕੇ ਵੀ ਹੋ ਜਾਂਦਾ ਥੋੜ੍ਹਾ।
ਸਾਢੇ ਸੋਲਾਂ ਕੱਲ੍ਹ, ਸਾਢੇ ਸੋਲਾਂ ਹਜ਼ਾਰ ਮੀਟਰ। ਠੀਕ ਹੈ, ਠੀਕ।
ਬਾਕੀ ਫਿਰ ਵੀ ਜ਼ਰੂਰਤ ਨਾ ਪਵੇ ਤਾਂ ਵਧੀਆ। ਆਹ ਲਓ ਰੱਖ ਲਓ। ਆਹੋ ਆਪਣੀ ਸੇਫਟੀ ਲਈ ਸਾਰਿਆਂ ਨੇ ਤਿੰਨਾਂ ਨੇ ਇੱਕ ਇੱਕ ਗੱਡੀ 'ਚ ਰੱਖ ਲਿਆ ਆਪਣਾ ਆਪਣਾ। ਤੇ ਹੁਣ ਅਸੀਂ ਚੱਲੇ ਆ ਆਪਣੇ ਉੱਥੇ ਹੀ
ਫਾਰਮ ਹਾਊਸ ਚ।
तेईस सौ का कर दो।
ਫੁੱਲ ਹਾਂ, ਤੇਈ ਸੌ ਦਾ ਫੁੱਲ ਹੋ ਜਾਣਾ।
ਪੱਚੀ ਲੀਟਰ ਆ ਗਏ, ਤੇਈ ਸੌ ਦਾ ਕਰ ਦੋ। ਛੱਬੀ ਲੀਟਰ ਆ ਗਈ।
ਫਿਰ ਗੱਡੀ ਫੁੱਲ ਫੇਰ ਕਰਾ ਲਈ ਆ, ਘਟਿਆ ਸੀ ਥੋੜਾ ਬਹੁਤ। ਤੇ ਕੱਲ ਆਪਾਂ ਸਵੇਰੇ ਥੋੜਾ ਜਲਦੀ ਨਿਕਲਣਾ ਕਹਿੰਦੇ ਅੱਗੇ।
ਪੰਜਵੀਂ ਦੇ।
ਕਿੱਥੇ ਨਿਕਲਣਾ?
ਆਪਾਂ ਜਾਣਾ ਆ ਪੈਂਗੋਂਗ ਲੇਕ।
ਪੈਂਗੋਂਗ ਲੇਕ ਜਾਣਾ ਆ।
ਪੈਂਗੋਂਗ ਨਹੀਂ, ਪੈਂਗੋਂਗ।
ਪੈਂਗੋਂਗ ਤੇ ਨਾ ਕਿੱਦਾਂ ਦੇ ਯਾਰ ਭੈਣ ਚੋ ਇੱਥੋਂ ਦੇ।
ਉਹਨੇ ਸਮਝਾਇਆ ਤੇ ਹੀ ਅੰਦਰ, ਤੈਨੂੰ ਸਮਝ ਨਹੀਂ ਆਇਆ।
ਤੇ ਅੱਜ ਦਾ ਵਲੌਗ ਫਿਰ ਇੱਥੇ ਹੀ ਆਪਾਂ ਆਹ ਵਾਲਾ ਖਤਮ ਕਰਦੇ ਆਂ। ਬਸ ਆਹੀ ਕੁਛ ਆ ਇੱਥੇ, ਹੈਗਾ ਤਾਂ ਉੱਦਾਂ ਬੜਾ ਕੁਛ ਆ, ਪਰ ਮਤਲਬ ਸਾਡਾ ਇੰਨੇ ਕੁ 'ਚ ਹੀ ਮਤਲਬ ਸਾਡੇ ਵੱਸ ਹੋ ਗਈ ਆ।
तेईस सौ है, ये लो छुट्टे।
ਤੇ ਲਓ ਬਾਈ,
ਓਕੇ।
ਤੇ ਬਾਕੀ ਆ ਵਲੌਗ ਇੱਥੇ ਖਤਮ ਕਰਦੇ ਆ। ਬਾਕੀ ਅਗਲਾ ਵਲੌਗ ਕੱਲ ਚੌਥਾ ਡੇ ਤੇ ਉਦੋਂ ਕੰਟੀਨਿਊ ਕਰਾਂਗੇ। ਤੇ ਬਸ ਹੁਣ ਚੱਲੇ ਆ ਅਸੀਂ ਆਪਣੇ ਵਿਲਾਜ 'ਚ, ਇੱਥੋਂ ਵੀਹ ਕਿਲੋਮੀਟਰ ਆ। ਜਾਣਾ ਹੀ ਪੈਂਗੋਂਗ, ਦੋ ਸੌ ਵੀਹ ਕਿਲੋਮੀਟਰ ਆ ਇੱਥੋਂ ਸਵੇਰੇ।
Few minutes later.
ਚੱਲ ਰਿਹਾ ਸਾਡਾ ਅੱਜ ਦਾ ਡਿਨਰ ਪੂਰਾ ਪਹਾੜੀ ਸਟਾਈਲ, ਥੱਲੇ ਬਹਿ ਕੇ। ਆਓ ਵੀ, ਅੱਛੀ ਬਾਤ ਹੈ। ਤੇ ਹੁਣ ਕਰ ਲਈਏ ਡਿਨਰ। ਲੈ ਬਾਈ, ਚੌਲ, ਚਿਕਨ, ਰੋਟੀ ਛਕ ਰਹੇ ਨੇ ਬੰਦੇ। ਪਿਆਜ਼, ਪਿਆਜ਼ ਦੇ ਦੇ ਯਾਰ ਦੋ ਕੁ।
ਪਾਣੀ ਦੇ ਦੋ, ਇੱਕ ਪਾਣੀ। ਪਾਣੀ। ਕਿੱਦਾਂ ਸ਼ਰੀਫਾਂ ਵਾਂਗੂ ਡਿਨਰ ਹੋ ਰਿਹਾ ਇੱਧਰ।
ਥੱਲੇ ਬਹਿ ਕੇ ਗਏ ਨੇ ਬੰਦੇ ਖਾਣ। ਲੋ ਬਈ, ਖਾ ਲਈਏ ਹੁਣ ਰੋਟੀ। ਬੱਲੇ ਉਹ ਬੱਬਿਆ, ਚੱਕਦੇ ਚੱਕਦੇ ਫੱਟੇ। ਹਾਂ ਬਈ, ਬੜਾ ਵਧੀਆ ਸੀਗਾ ਸਾਰਾ ਕੁਝ। ਉਹਦਾ ਚੱਪਲ ਚੁੱਪਲ ਲਾ ਕੇ ਜਾਂਦੇ ਆ। ਆ ਗਏ ਆਪਣੇ ਕਮਰੇ 'ਚ।
ਫੁੱਲ ਠੰਡ ਹੈ।
ਆ ਆਸਣ ਥੱਲੇ ਲਾਏ ਹੋਏ ਨੇ ਤੇ ਠੰਡ ਪੂਰੀ ਆ, ਟੈਂਟ ਪੂਰਾ ਠਰਿਆ ਪਿਆ। ਰਾਤ ਨੂੰ ਦੇਖੀ ਸਹੀ, ਅਜੇ ਹੋਰ ਰਾਤ ਨੂੰ ਦੋ ਤਿੰਨ ਟੈਂਪਰੇਚਰ ਹੋਣਾ। ਆਪਾਂ ਨੂੰ ਜੇ ਥੱਲੇ ਠੰਡ ਲੱਗੀ ਨਾ, ਆਪਾਂ ਉੱਪਰ ਆ ਜਾਣਾ ਬਾਈ।
ਉੱਪਰ ਧਿਆਨ ਨਾਲ ਹੀ ਆਇਓ।
ਤੇ ਓਕੇ ਬਾਈ, ਮਿਲਦੇ ਆ ਕੱਲ ਨਵੇਂ ਵਲੌਗ 'ਚ ਕੁਝ ਨਵਾਂ ਲੈ ਕੇ, ਨਵਾਂ ਦਿਨ। ਗੁੱਡ ਨਾਈਟ ਕਰ ਦੋ ਸਾਰਿਆਂ ਨੂੰ ਬਾਈ, ਕੱਲ ਸਵੇਰ ਮਿਲਦੇ ਆ। ਗੁੱਡ ਨਾਈਟ,
ਉਹ ਥੱਲੇ ਵਿਛਾ ਲਈ ਕੱਪੜੇ।
ਗੁੱਡ ਨਾਈਟ ਕਰ ਪਹਿਲਾਂ।
Good night bro, sweet sleep.
Okay. <laughs>